ਪੰਜਾਬ ਪ੍ਰਦੇਸ਼ ਵਪਾਰ ਮੰਡਲ ਪੰਜਾਬ ਦੇ ਵਾਈਸ ਪ੍ਰਧਾਨ ਰੰਜਨ ਅਗਰਵਾਲ ਅਤੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਅੰਮ੍ਰਿਤਸਰ ਯੂਨਿਟ ਦੇ ਪ੍ਰਧਾਨ ਸੁਰਿੰਦਰ ਦੁੱਗਲ ਦੀ ਅਗਵਾਈ 'ਚ ਨਗਰ ਨਿਗਮ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਨਾਲ ਮੁਲਾਕਾਤ ਕੀਤੀ ਗਈ। ਇਸ ਮੌਕੇ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਰੱਖਣ ਲਈ ਵੱਖ-ਵੱਖ ਸੁਝਾਅ ਮੰਗੇ ਗਏ ਅਤੇ ਨਗਰ ਨਿਗਮ ਕਮਿਸ਼ਨਰ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਸੁਥਰਾ ਸ਼ਹਿਰ ਬਣਾਇਆ ਜਾਵੇਗਾ, ਜਿਸ ਵਿੱਚ ਵੱਖ-ਵੱਖ ਜਥੇਬੰਦੀਆਂ ਉਹਨਾਂ ਦਾ ਸਹਿਯੋਗ ਕਰਨਗੀਆਂ। ਇਸ ਮੌਕੇ ਸਮੀਰ ਜੈਨ ਜਨਰਲ ਸੈਕਟਰੀ, ਵਧਵਾ ਫਾਈਨਲ ਸੈਕਟਰੀ ਪੰਜਾਬ ਪ੍ਰਦੇਸ਼ ਵਪਾਰ ਮੰਡਲ, ਰਾਕੇਸ਼ ਠੁਕਰਾਲ ਜਨਰਲ ਸੈਕਟਰੀ, ਬਲਬੀਰ ਭਸੀਨ ਜਨਰਲ ਸੈਕਟਰੀ, ਰਣਜੀਤ ਨਾਗਪਾਲ ਜੀ ਔਰ ਰਣਜੀਤ ਨਾਗਪਾਲ ਐਸ ਆਰ ਸੋਡੀ, ਸੰਜੀਵ ਭਾਟੀਆ, ਅਮਿਤ ਕੋਲੀ, ਸੁਨੀਲ ਚੋਪੜਾ ਸਮੇਤ ਵੱਖ-ਵੱਖ ਐਸੋਸੀਏਸ਼ਨ ਦੇ ਮੈਂਬਰ ਹਾਜ਼ਰ ਸਨ।
ਇੱਕ ਅੰਮ੍ਰਿਤਸਰ ਵਪਾਰ ਮੰਡਲ ਯੂਨਿਟ ਨੇ ਇੱਕ ਫੈਸਲਾ ਕੀਤਾ ਸੀ, ਗੱਲ ਕਰਾਂਗੇ ਅੰਮ੍ਰਿਤਸਰ ਦੀ। ਉਹਦੇ ਤਹਿਤ ਹੀ ਅ, ਅੰਮ੍ਰਿਤਸਰ ਦੀ ਕਿੱਦਾਂ ਡਿਵੈਲਪਮੈਂਟ ਕਰਨੀ ਹੈ, ਅੰਮ੍ਰਿਤਸਰ ਨਾਲ ਸਾਫ ਸੁਥਰਾ ਕਿੱਦਾਂ ਕਰਨਾ ਹੈ, ਸੀਵਰੇਜ ਦਾ ਕਿੱਦਾਂ ਕਰਨਾ, ਲਾਈਟਾਂ ਦਾ ਕਿੱਦਾਂ ਕਰਨਾ ਹੈ, ਉਹਦੇ ਵਾਸਤੇ ਸਾਡੇ ਅੰਮ੍ਰਿਤਸਰ ਯੂਨਿਟ ਦੇ ਪ੍ਰਧਾਨ ਸ੍ਰੀ ਸੁਰਿੰਦਰ ਦੁੱਗਲ ਜੀ ਦੀ ਅਗਵਾਈ ਦੇ ਹੇਠ ਅਸੀਂ ਇੱਕ ਮੀਟਿੰਗ ਦਾ ਫੈਸਲਾ ਕੀਤਾ ਸੀ। ਅੱਜ ਕਮਿਸ਼ਨਰ ਸਾਹਿਬ ਦੇ ਨਾਲ ਸਾਡੀ ਬਹੁਤ ਹੀ ਅੱਛੀ ਔਰ ਪੂਰੀ ਵਿਸਤਾਰ ਦੇ ਨਾਲ ਮੀਟਿੰਗ ਹੋਈ ਹੈ, ਜਿਹਦੇ 'ਚ ਕਮਿਸ਼ਨਰ ਸਾਹਿਬ ਨੇ ਜਿਹੜੀਆਂ ਕਿ ਪ੍ਰੋਬਲਮਸ ਆ ਰਹੀਆਂ ਸੀ ਅੰਮ੍ਰਿਤਸਰ ਨੂੰ, ਸੀਵਰੇਜ ਦੀਆਂ, ਲਾਈਟਾਂ ਦੀਆਂ, ਸੜਕਾਂ ਦੇ ਟੋਏ ਟੋਏ ਪਏ ਹੋਏ ਜਿਹੜੇ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਸਾਰੇ ਕੰਮ ਕਲੀਅਰ ਹੋਣਗੇ ਔਰ ਇੱਕ ਮਹੀਨੇ ਬਾਅਦ ਦੁਬਾਰਾ ਮੀਟਿੰਗ ਹੋਏਗੀ, ਜਿਹੜੇ ਕਿ ਕੰਮ ਪੈਂਡਿੰਗ ਰਹਿੰਦੇ ਹੋਣਗੇ ਉਹਦੇ ਬਾਰੇ ਡਿਸਕਸ਼ਨ ਕੀਤਾ ਜਾਏਗਾ। ਮੈਂ ਦੁੱਗਲ ਸਾਹਿਬ ਦਾ, ਆਪਣੇ ਸਾਰੇ ਹੀ ਵਪਾਰੀ ਭਰਾਵਾਂ ਦਾ, ਅਲੱਗ-ਅਲੱਗ ਐਸੋਸੀਏਸ਼ਨ ਦੇ ਪ੍ਰਧਾਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਆਪਣਾ ਕੀਮਤੀ ਟਾਈਮ ਕੱਢ ਕੇ ਇਸ ਮੀਟਿੰਗ ਨੂੰ ਸਫਲ ਬਣਾਇਆ।
ਅਸੀਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਅੰਮ੍ਰਿਤਸਰ ਯੂਨਿਟ ਵੱਲੋਂ ਅੰਮ੍ਰਿਤਸਰ ਦੀ ਗੱਲ ਕਰਨ ਲਈ ਅੱਜ ਕਮਿਸ਼ਨਰ ਸਾਹਿਬ ਕੋਲ ਆਏ ਹਾਂ। ਉਹਨਾਂ ਨੂੰ ਅਸੀਂ ਵੱਖੋ ਵੱਖ ਸਮੱਸਿਆਵਾਂ, ਚਾਹੇ ਉਹ ਟ੍ਰੈਫਿਕ ਦੀ ਸਮੱਸਿਆ ਅੰਮ੍ਰਿਤਸਰ ਦੇ ਵਿੱਚ ਜਾਂ ਦੂਸਰੀ ਸੀਵਰੇਜ ਦੀ ਸਮੱਸਿਆ, ਤੀਸਰਾ ਅਸੀਂ ਉਹਨਾਂ ਨੂੰ ਇਹ ਚੀਜ਼ ਕਹੀ ਹੈ ਕਿ ਜਿਹੜਾ ਗੋਲਡਨ ਗੇਟ ਤੋਂ ਲੈ ਕੇ ਓਵਰ ਬ੍ਰਿਜ ਬਣਿਆ, ਉਹਦੇ ਥੱਲੇ ਜਿਹੜੇ ਅਨਨੈਸੈਸਰੀ ਪੋਸਟਰ ਲੱਗੇ ਨੇ ਔਰ ਉਹ ਬੜਾ ਇੱਕ ਗਲਤ ਮੈਸੇਜ ਜਿਹੜਾ ਬਾਹਰੋਂ ਜਿਹੜਾ ਟੂਰਿਸਟ ਆਂਦਾ ਉਹਨਾਂ ਨੂੰ ਦਿੰਦੇ ਨੇ, ਇਹਨੂੰ ਬਿਲਕੁਲ ਸਾਫ਼ ਕੀਤਾ ਜਾਵੇ ਔਰ ਜਿਹੜਾ ਵੀ ਬੰਦਾ ਉੱਥੇ ਪੋਸਟਰ ਲਗਾਉਂਦਾ ਉਹਨੂੰ ਜੁਰਮਾਨਾ ਪਾਇਆ ਜਾਵੇ, ਤਾਂ ਕਿ ਸ- ਜਿਹੜਾ ਟੂਰਿਸਟ ਹੈ ਅੱਛਾ ਇੰਪ੍ਰੈਸ਼ਨ ਜਿਹੜਾ ਉਹਨਾਂ ਦੇ ਉੱਤੇ ਪਵੇ।
ਅੱਜ ਸੁਰਿੰਦਰ ਦੁੱਗਲ ਜੀ, ਸਾਡੇ ਪ੍ਰਧਾਨ ਜਿਹੜੇ ਵਪਾਰ ਮੰਡਲ ਦੇ ਨੇ, ਉਹਨਾਂ ਦੀ ਅਗਵਾਈ ਹੇਠ ਸਾਰੀ ਐਸੋਸੀਏਸ਼ਨ ਦੇ ਜਨਰਲ ਸੈਕਟਰੀ, ਪ੍ਰਧਾਨਾਂ ਦੀ ਮੀਟਿੰਗ ਹੋਈ। ਕਮਿਸ਼ਨਰ ਸਾਹਿਬ ਨੇ ਸਭ ਸਮੱਸਿਆਵਾਂ ਸੁਣੀਆਂ।
ਸਭ ਤੋਂ ਵੱਡੀ ਸਮੱਸਿਆ ਜਿਹੜੀ ਕਿ ਪਿਛਲੇ ਸੌ ਸਾਲ ਤੋਂ ਚੱਲ ਰਹੀ ਸੀ, ਉਹਦੇ ਬਾਰੇ ਵੀ ਸਾਰੇ ਵਪਾਰ ਮੰਡਲ ਦੇ ਵਪਾਰੀਆਂ ਨੇ ਉਹਨਾਂ ਨੂੰ ਸ਼ਿਕਾਇਤ ਕੀਤੀ ਕਿ ਥੋੜ੍ਹੀ ਜਿਹੀ ਬਰਸਾਤ ਵੀ ਅਗਰ ਹੋ ਜਾਂਦੀ ਹੈ ਤੇ ਸਾਰਾ ਅੰਮ੍ਰਿਤਸਰ, ਚਾਹੇ ਸ਼ਹਿਰ ਦਾ ਇਲਾਕਾ ਹੈ, ਚਾਹੇ ਸਿਵਲਾਂ ਦਾ ਇਲਾਕਾ ਹੈ, ਪਾਣੀ ਪਾਣੀ ਹੋ ਜਾਂਦਾ ਹੈ। ਉਹਨਾਂ ਨੇ ਕਿਹਾ ਜੀ ਇਹਦਾ ਬਜਟ ਬੜਾ ਵੱਡਾ ਹੈਗਾ। ਅਸੀਂ ਰਿਕੁਐਸਟ ਕੀਤੀ ਹੈ ਕਿ ਬਜਟ ਬਣਾਉਣਾ ਸਾਡਾ ਕੰਮ ਨਹੀਂ ਗਾ, ਇਹ ਪੰਜਾਬ ਸਰਕਾਰ ਦਾ ਕੰਮ ਹੈ, ਕਾਰਪੋਰੇਸ਼ਨ ਦਾ ਕੰਮ ਹੈ। ਉਹਨਾਂ ਨੇ ਸਾਡੀ ਮੰਗ ਮੰਨੀ, ਕਹਿੰਦੇ ਅੱਗੇ ਫਾਰਵਰਡ ਕਰਦੇ ਹਾਂ।